ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੰਗਤਾਂ ਛਕ ਰਹੀਆਂ ਅੰਮ੍ਰਿਤਸਰ ਦਰਬਾਰ ਸਾਹਿਬ ਵਿਖੇ ਲੱਗਾ ਜੀ ਰੋਹ ਦਾ ਲੰਗਰ। ਦੇਖੋ ਜੀ ਗੰਨੇ ਦੀਆਂ ਭਰੀਆਂ ਟਰਾਲੀਆਂ, ਟਰਾਲੇ ਗੰਨੇ ਦੇ ਭਰੇ ਆ ਰਹੇ ਆ, ਰੋਹ ਦਾ ਲੰਗਰ ਚੱਲ ਰਿਹਾ ਜੀ। ਸੇਵਾ ਕੀਤੀ ਜਾ ਰਹੀ ਵੀਰਾਂ ਵੱਲੋਂ।
ਆ ਟਰਾਲੀ ਗਾਂਹ ਜੋ ਆਉਣੀ ਹੈ, ਖੋਲ ਲੈਂਦੇ ਹੋ।
ਕੈਨੀਆਂ ਭਰਾਈਆਂ ਜਾ ਰਹੀਆਂ ਰੋਹ ਦੀਆਂ। ਲੰਗਰ ਚੱਲ ਰਿਹਾ ਜੀ ਗੁਰੂ ਘਰ ਸ੍ਰੀ ਦਰਬਾਰ ਸਾਹਿਬ ਲੰਗਰ ਹਾਲ ਵਾਲੀ ਸਾਈਡ ਰੋਹ ਦਾ ਲੰਗਰ। ਸ੍ਰੀ ਦਰਬਾਰ ਸਾਹਿਬ ਵਿਖੇ ਲੰਗਰ ਹਾਲ ਵਾਲੀ ਸਾਈਡ ਰੋਹ ਦਾ ਲੰਗਰ ਦੀ ਸੇਵਾ ਚੱਲ ਰਹੀ ਹੈ ਜੀ ਸੰਗਤਾਂ ਵੱਲੋਂ। ਟਰਾਲੇ ਭਰੇ ਆਏ ਆ ਗੰਨੇ ਦੇ, ਕਮਾਦ ਦੇ, ਰੋਹ ਦਾ ਲੰਗਰ ਚੱਲ ਰਿਹਾ ਜੀ ਦਰਬਾਰ ਸਾਹਿਬ। ਸੰਗਤਾਂ ਛਕ ਰਹੀਆਂ ਰੋਹ ਦਾ ਲੰਗਰ, ਕੈਨੀਆਂ ਭਰਾ ਭਰਾ ਸੰਗਤਾਂ ਛਕ ਰਹੀਆਂ ਰੋਹ ਦਾ ਲੰਗਰ। ਵੇਲਣਾ ਲੱਗਾ ਵੱਡਾ ਸ੍ਰੀ ਦਰਬਾਰ ਸਾਹਿਬ ਵਾਲੇ ਲੰਗਰ ਹਾਲ ਸਾਈਡ ਦੇ ਪਾਸੇ ਰੋਹ ਦਾ ਲੰਗਰ ਚੱਲ ਰਿਹਾ ਜੀ। ਸੰਘਣੀ ਰੋਹ, ਪਿਓਰ ਰੋਹ। ਵੇਖੋ ਜੀ ਰੋਹ ਦਾ ਲੰਗਰ ਚੱਲ ਰਿਹਾ ਸੰਗਤਾਂ ਵਾਸਤੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਲੰਗਰ ਹਾਲ ਵਾਲੀ ਸਾਈਡ ਤੇ। ਸੰਗਤਾਂ ਇੱਧਰ ਗੁਰੂ ਧਾਮ ਬਰਤਨਾਂ ਦੀਆਂ ਸੇਵਾ ਕਰ ਰਹੀਆਂ, ਉਧਰ ਰੋਹ ਡਰਮਾਂ ਦੇ ਵਿੱਚੋਂ ਟੱਬ 'ਚ ਪਲਟੀ ਜਾ ਰਹੀ ਆ। ਦਰਬਾਰ ਸਾਹਿਬ ਰੋਹ ਦਾ ਲੰਗਰ ਚੱਲ ਰਿਹਾ ਜੀ। ਤੁਹਾਡੇ ਨਾਲ ਲਾਈਵ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਰੋਹ ਦੇ ਲੰਗਰ ਦੀਆਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ। ਸੰਗਤਾਂ ਭਰ ਭਰ ਕੋਲੇ ਰੋਹ ਛਕ ਰਹੀਆਂ। ਰੋਹ ਦਾ ਲੰਗਰ ਚੱਲ ਰਿਹਾ ਜੀ ਗੁਰੂ ਘਰ। ਸੰਗਤਾਂ ਰੋਹ ਦਾ ਲੰਗਰ ਛਕ ਰਹੀਆਂ ਦਰਬਾਰ ਸਾਹਿਬ ਅੰਮ੍ਰਿਤਸਰ ਰੋਹ ਦਾ ਲੰਗਰ ਵੇਲਣਾ ਲੱਗਾ। ਵੇਖੋ ਵੇਲਣਾ ਵੀਰਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਇੱਕ ਟਰਾਲਾ ਗੰਨਿਆਂ ਦਾ ਖਤਮ ਹੋ ਗਿਆ ਵਾ, ਦੂਜਾ ਟਰਾਲਾ ਆ ਚੁੱਕਿਆ ਵਾ ਕਮਾਦ ਦਾ ਗੰਨਿਆਂ ਦਾ। ਹੁਣ ਇਹ ਗੰਨਿਆਂ ਦੀ ਰੋਹ ਕੱਢੀ ਜਾਊਗੀ ਜੀ। ਵੇਖੋ ਜੀ ਰੋਹ ਦਾ ਲੰਗਰ, ਸੰਘਣੀ ਰੋਹ, ਗੁਰੂ ਘਰ ਦੀ ਰੋਹ।
ਰੋਹ ਦੀ ਸੇਵਾ ਚੱਲ ਰਹੀ ਹੈ, ਰੋਹ ਰੋਹ ਦੇ ਲੰਗਰ ਦੀ ਸੇਵਾ ਜੀ। ਵੇਖੋ ਸੰਘਣੀ ਰੋਹ ਗੁਰੂ ਘਰ ਦੀ, ਰੋਹ ਦੇ ਲੰਗਰ ਦੀ ਸੇਵਾ ਚੱਲ ਰਹੀ ਹੈ ਜੀ। ਦਰਬਾਰ ਸਾਹਿਬ ਲੰਗਰ ਹਾਲ ਵਾਲੀ ਸਾਈਡ ਖੁੱਲ੍ਹੀ ਰੋਹ ਵਰਤਾਈ ਜਾ ਰਹੀ ਹੈ।
ਚੱਲ ਇਧਰੋਂ।
ਵੀਰਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਜੀ। ਇੱਕ ਟਰਾਲਾ ਪੂਰਾ ਲੱਗ ਚੁੱਕਿਆ, ਦੂਸਰਾ ਟਰਾਲਾ ਆ ਚੁੱਕਿਆ ਵਾ ਕਮਾਦ ਦਾ ਭਰਿਆ। ਹੁਣ ਇੱਕ ਇੱਕ ਟਰਾਲਾ ਉਤਾਰ ਕੇ ਉਹ ਵੇਲਣਾ ਸਾਹਮਣੇ ਲੱਗਾ ਜੀ ਰੋਹ ਕੱਢਣ ਵਾਲਾ। ਭਾਵੇਂ ਕੈਨੀਆਂ 'ਚ ਭਰਾਓ, ਭਾਵੇਂ ਜੱਗਾਂ 'ਚ ਭਰਾਓ, ਭਾਵੇਂ ਟੱਬਾਂ 'ਚ ਭਰਾਓ, ਖੁੱਲ੍ਹੀ ਰੋਹ ਲੰਗਰ ਸੇਵਾ ਲੱਗੀ ਹੈ ਜੀ।
ਰਾਹ ਛੱਡ ਦਿਓ ਵੀਰ ਜੀ, ਰਸਤਾ ਛੱਡ ਕੇ ਪਾਸੇ ਤੋਂ ਹੋ ਕੇ ਛਕੋ।
ਤੇ ਦਰਬਾਰ ਸਾਹਿਬ ਲੰਗਰ ਹਾਲ ਵਾਲੀ ਸਾਈਡ ਰੋਹ ਦੀ ਸੇਵਾ,
ਪਾਸੇ ਤੋਂ ਹੋ ਕੇ, ਪਾਸੇ ਤੇ ਗੱਡੀਆਂ ਆਉਂਦੀਆਂ ਪਿੱਛੇ ਆਉਂਦੀਆਂ।
ਸੰਗਤਾਂ ਛਕ ਰਹੀਆਂ ਜੀ। ਰੋਹ ਦੇ ਲੰਗਰ ਦੀ ਸੇਵਾ ਚੱਲ ਰਹੀ ਹੈ ਜੀ। ਲੰਗਰ ਹਾਲ ਵਾਲੀ ਸਾਈਡ ਵੇਲਣਾ ਲੱਗਾ ਰੋਹ ਦੇ ਲੰਗਰ ਦਾ। ਦਰਬਾਰ ਸਾਹਿਬ ਅੰਮ੍ਰਿਤਸਰ ਲੰਗਰ ਹਾਲ ਵਾਲੀ ਸਾਈਡ ਖੁੱਲ੍ਹੇ ਰੋਹ ਦੀ ਸੇਵਾ ਚੱਲ ਰਹੀ ਹੈ ਜੀ। ਇੱਕ ਟਰਾਲਾ ਕਮਾਦ ਦਾ ਲੱਗ ਚੁੱਕਿਆ ਜੀ, ਦੂਸਰਾ ਟਰਾਲਾ ਆ ਚੁੱਕਿਆ ਵਾ ਕਮਾਦ ਦਾ। ਹੁਣ ਇਹ ਕਮਾਦ ਉਤਾਰਿਆ ਜਾਊਗਾ ਜੀ ਤੇ ਵੇਲਣਾ ਲੱਗਾ ਜੀ ਰੋਹ ਕੱਢਣ ਨੂੰ। ਇੱਕ ਹੋਰ ਟਰਾਲਾ ਆ ਚੁੱਕਿਆ ਜੀ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਇੱਕ ਹੋਰ ਟਰਾਲਾ ਆ ਚੁੱਕਿਆ ਕਮਾਦ ਦਾ ਲੱਗਾ ਨਹੀਂ, ਇੱਕ ਹੀ ਹੈ ਜੀ ਫਿਲਹਾਲ। ਇੱਕ ਕਮਾਦ ਟਰਾਲਾ ਲਾਤਾ ਜੀ ਟਰੈਕਟਰ ਨੇ। ਹੁਣ ਇਹ ਟਰਾਲੇ ਦਾ ਸਾਰੇ ਹੁਣ ਗੰਨੇ ਨੂੰ ਉਤਾਰਿਆ ਜਾਊਗਾ ਜੀ, ਫਿਰ ਇਹਦੀ ਰੋਹ ਕੱਢੀ ਜਾਊਗੀ, ਵੇਲਣਾ ਸਟਾਰਟ ਕੀਤਾ ਜਾਊਗਾ। ਸੰਗਤਾਂ ਵੱਲੋਂ ਰੋਹ ਪੀਤੀ ਜਾ ਰਹੀ ਆ। ਗੁਰੂ ਘਰ ਵੇਖੋ ਜੀ ਸੇਵਾ ਚੱਲ ਰਹੀ ਜੀ, ਰੋਹ ਦੇ ਲੰਗਰ ਦੀ ਸੇਵਾ ਜੀ।
ਵੀਰ ਜੀ, ਰਸਤਾ ਛੱਡ ਕੇ, ਵਾਹਿਗੁਰੂ, ਰਸਤਾ ਛੱਡ ਕੇ,
ਸੰਘਣੀ ਰੋਹ ਦੀ ਸੇਵਾ ਚੱਲ ਰਹੀ ਹੈ ਜੀ।
ਰਸਤਾ ਛੱਡ ਕੇ ਜੀ, ਰਸਤਾ ਛੱਡ ਕੇ।
ਦਰਬਾਰ ਸਾਹਿਬ ਵਿਖੇ ਸੰਗਤਾਂ ਰੋਹ ਛਕ ਰਹੀਆਂ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡੇ ਨਾਲ live ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਜੀ।